ਤੁਹਾਨੂੰ ਬੇਵਕੂਫ ਬਣਾਉਣ ਵਾਸਤੇ ਬਹੁਤ ਸਾਰੇ ਲੋਕ ਤੁਹਾਨੂੰ ਕੁਝ ਸਕੀਮਾਂ ਦੱਸਣਗੇ ਵੀ ਫੌਰੀ ਤੌਰ ਤੇ ਇੰਨੀ ਤੁਹਾਨੂੰ ਇਨਕਮ ਹੋ ਜੂਗੀ, ਤੁਸੀਂ ਇਸ ਸਕੀਮ 'ਚ ਹਿੱਸਾ ਪਾ ਲਓ। ਮੈਂ ਸਮਝਦਾ ਵੀ ਭਾਰਤ ਸਰਕਾਰ ਨੂੰ ਜਿੱਥੇ ਲੋਕਾਂ ਨੂੰ ਸੁਚੇਤ ਕਰ ਰਹੇ, ਉੱਥੇ Punjab ਸਰਕਾਰ ਦਾ ਵੀ ਕੋਈ ਇਲਾਜ ਕਰਨ, ਕਿਉਂਕਿ Punjab ਸਰਕਾਰ ਜਿਹੜੀ ਹੈ ਅੱਜ ਇੱਕ ਅਫੀਸ਼ੀਅਲ ਪੌਂਜ਼ੀ ਸਕੀਮ ਜਿਹਨੂੰ ਕਹਿੰਦੇ ਹੈ, ਲੋਕਾਂ ਨੂੰ ਬੇਵਕੂਫ ਬਣਾਉਣ ਵਾਲੀ ਜਿਹੜੀ ਸਕੀਮ ਹੈ, ਉਹ ਲੋਕਾਂ ਨੂੰ ਗੁੰਮਰਾਹ ਕਰ ਰਹੀ ਹੈ ਵੀ ਤੁਹਾਡੀ ਜ਼ਮੀਨ ਅਸੀਂ ਲੈ ਲਈ। ਮੈਂ ਚੀਮਾ ਸਾਹਿਬ ਦੇ ਬਿਆਨ ਦੀ ਗੱਲ ਕਰ ਰਿਹਾ। ਤੁਸੀਂ ਹੁਣੇ ਮੈਨੂੰ ਕੋਈ ਕਹਿ ਰਹੇ ਸੀ ਚੀਮਾ ਸਾਹਿਬ ਦੇ ਉੱਤੇ ਤੁਸੀਂ ਕੋਈ ਬਿਆਨ ਦਿਓ। ਬਿਆਨ ਨਹੀਂ ਮੈਂ ਦੇਣ ਆਇਆ ਸਾਹਿਬ, ਮੈਂ ਲੋਕਾਂ ਨੂੰ ਸੁਚੇਤ ਕਰਨ ਆਇਆ। ਮੈਂ ਇੱਕ ਸਵਾਲ ਲੈ ਕੇ ਆਇਆ ਚੀਮਾ ਸਾਹਿਬ ਵਾਸਤੇ ਤੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਤੇ ਜਿਹੜੇ ਰੀਅਲ ਚੀਫ ਮਿਨਿਸਟਰ Punjab ਹੈ ਕੇਜਰੀਵਾਲ ਸਾਹਿਬ ਤਾਈਂ, ਵੀ ਆਹ ਜਿਹੜਾ ਚੀਮਾ ਜੀ ਨੇ ਬਿਆਨ ਦਿੱਤਾ ਵੀ 1.5 ਕਰੋੜ ਰੁਪਈਆ ਵਾਲੀ ਏਕੜ ਦੀ ਜਿਹੜੀ ਜ਼ਮੀਨ ਸੀਗੀ ਮੁਹਾਲੀ ਦੇ ਕੋਲ, ਲੁਧਿਆਣੇ ਦੇ ਕੋਲ, ਉਹ ਅੱਜ 7 ਕਰੋੜ ਰੁਪਈਏ ਹੋ ਗਈ ਸਾਡੇ ਵਾਲੀ ਸਕੀਮ ਲੱਗਣ ਦੇ ਬਾਅਦ। ਮੇਰਾ ਪੁੱਛਣਾ ਚੀਮਾ ਸਾਹਿਬ ਨੂੰ ਹੈ, ਚੀਮਾ ਸਾਹਿਬ, ਜਿਹੜੇ ਕਿਸਾਨ ਦੀ ਜ਼ਮੀਨ ਉਹਦੇ ਵਿੱਚ ਆ ਗਈ ਤੁਹਾਡੇ ਵਾਲੀ ਸਕੀਮ ਦੇ ਅੰਦਰ, ਕੀ ਉਹ ਆਪਣੀ ਜ਼ਮੀਨ ਵੇਚ ਸਕਦਾ ਅੱਜ ਦੇ ਦਿਨ? ਜੇ ਕਿਸੇ ਨੂੰ ਅੱਜ 5 ਕਰੋੜ ਦੀ ਲੋੜ ਹੈ ਜਾਂ ਆਪਣੇ 1.5 ਕਰੋੜ ਦੀ ਲੋੜ ਹੈ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਕੀ ਉਹ ਆਪਣੀ ਜ਼ਮੀਨ ਜਾ ਕੇ ਬਾਜ਼ਾਰ 'ਚ ਵੇਚ ਸਕਦਾ ਹੈ ਕਿ ਜਾਂ ਜਿਹੜਾ ਸੈਕਸ਼ਨ 4 ਹੈ ਜਿਹੜਾ ਉਹ ਤੁਸੀਂ ਲਾਤਾ ਉਹਦੇ ਉੱਤੇ? ਅੱਜ ਦੇ ਦਿਨ ਫੈਕਚੁਅਲ ਪੋਜੀਸ਼ਨ ਆ ਹੈ। ਮੇਰੇ ਵਰਗੇ ਵਿਚਾਰੇ ਜਿਹੜੇ ਪੇਂਡੂ ਪਿਛੋਕੜ ਹੈ ਲੋਕ ਆ, ਉਹਨਾਂ ਨੂੰ ਇਸ ਗੱਲ ਦੀ ਸਮਝ ਨਹੀਂ। ਜਿਹੜੇ ਖਸਰਾ ਨੰਬਰ, ਜਿਹੜੇ ਜ਼ਮੀਨਾਂ ਦੇ ਖਸਰੇ ਇਹਨਾਂ ਨੇ ਪਬਲਿਕ ਕਰਤੇ, ਨੋਟੀਫਾਈ ਕਰਤੇ, ਉਹ ਜ਼ਮੀਨ ਅੱਜ ਵਿਕ ਨਹੀਂ ਸਕਦੀ, ਉਹਦੀ ਰਜਿਸਟਰੀ ਨਹੀਂ ਹੋ ਸਕਦੀ। ਜ਼ਮੀਨ ਤੁਹਾਡੀ ਹੈ, ਤੁਸੀਂ ਵੇਚ ਨਹੀਂ ਸਕਦੇ। ਤੁਹਾਨੂੰ ਖਿਆਲੀ ਪੁਲਾਵ ਸਰਕਾਰ ਦਿਖਾ ਰਹੀ ਹੈ ਵੀ ਤੁਹਾਡੀ ਜ਼ਮੀਨ 7 ਕਰੋੜ ਰੁਪਏ ਦੀ ਹੋ ਗਈ, ਤੇ ਵੇਚੂਗਾ ਕੌਣ? ਇਹਨਾਂ ਵੱਡੇ ਰੀਅਲ ਸਟੇਟ ਜਿਹੜੇ ਡਿਵੈਲਪਰ ਹੈ ਉਹਨਾਂ ਨੂੰ ਵੇਚੂਗਾ ਕੌਣ? 7 ਕਰੋੜ ਰੁਪਏ ਜਾਣਗੇ ਕਿਹਦੇ ਕੋਲ? ਤੁਹਾਡੀ ਐਕਵਾਇਰ ਕਰਕੇ ਜ਼ਮੀਨ ਸਰਕਾਰ ਕੋਲ ਪੈਸੇ ਜਾਣਗੇ। ਸਰਕਾਰ ਔਣੇ ਪੌਣੇ ਦਾਮਾਂ ਦੇ ਅੰਦਰ ਉਹਨਾਂ ਵੱਡੇ ਜਿਹੜੇ ਡਿਵੈਲਪਰ ਹੈ ਉਹਨਾਂ ਨੂੰ ਦੇਊਗੀ। ਜੇ 7 ਕਰੋੜ ਦੀ ਜ਼ਮੀਨ ਹੈ ਤਾਂ ਉਹਨਾਂ ਨੂੰ ਕਹਿਣਗੇ ਅਸੀਂ ਤੁਹਾਨੂੰ 3.5 ਦੇ ਦੇਣੇ ਆ, 3.5 ਸਾਨੂੰ ਪਾਸੇ ਦੇ ਦਿਓ, ਤੇ ਬਾਅਦ 'ਚ ਤੁਹਾਨੂੰ ਕਹਿਣਗੇ ਵੀ ਡਿਵੈਲਪ ਜਦੋਂ ਹੋਊਗੀ ਤੁਹਾਨੂੰ ਉਸ 'ਚ ਪਲਾਟ ਦੇ ਦਿਆਂਗੇ। ਲੋਕਾਂ ਨੂੰ ਸਿੱਧੇ ਗੁੰਮਰਾਹ ਕਰ ਰਹੀ ਆ ਸਰਕਾਰ। ਇਸ ਸਰਕਾਰ ਦਾ ਅਗਰ ਨਾਮ ਪੌਂਜ਼ੀ ਸਰਕਾਰ ਕਰ ਦਿੱਤਾ ਜਾਵੇ ਆਮ ਆਦਮੀ ਸਰਕਾਰ ਦੀ ਬਜਾਏ, ਤਾਂ ਮੈਂ ਸਮਝਦਾ ਬਿਹਤਰ ਹੋਊਗਾ। ਤੇ ਮੈਂ ਇਹਨਾਂ ਲੀਡਰਾਂ ਨੂੰ ਸਾਰਿਆਂ ਨੂੰ ਇੱਕ ਚੇਤਾਵਨੀ ਵੀ ਦੇਣਾ ਚਾਹੁੰਦਾ, ਕਿਉਂਕਿ ਮੇਰੇ ਸਾਰੇ ਕੁਲੀਗ ਰਹੇ ਹੋਏ ਆ, ਇਸ ਕਰਕੇ ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ, ਧਿਆਨ ਰੱਖਿਓ, ਆਲਾ ਦੁਆਲਾ ਦੇਖ ਲਿਓ, ਸੁਨੀਲ ਜਾਖੜ ਦੀ ਗੱਲ ਤੇ ਯਕੀਨ ਨਾ ਕਰਿਓ।
ਆ ਇੱਥੋਂ ਚੰਡੀਗੜ੍ਹ ਤੋਂ ਬਾਹਰ ਨਿਕਲਦੇ ਹੀ ਗੋਲਡਨ ਫੋਰੈਸਟ ਵਾਲੇ ਦੀ ਜਗ੍ਹਾ ਪਈ ਹੈ। ਉਧਰਲੇ ਪਾਸੇ Punjab ਦੇ ਅੰਦਰ ਉਹ ਭੰਗੂ ਸਾਹਿਬ, ਉਹਨਾਂ ਦਾ ਹਾਲ ਦੇਖ ਲਿਓ ਕੀ ਹੋਇਆ ਸੀਗਾ। ਹਜ਼ਾਰਾਂ ਕਰੋੜ ਦੀ ਜ਼ਮੀਨ ਆਹ ਹੀ ਕਰਕੇ ਵੀ ਤੁਹਾਡੀ ਤੁਹਾਨੂੰ ਸਾਨੂੰ ਜ਼ਮੀਨ ਦਿਓ ਪੈਸੇ, ਤੁਹਾਡੀ ਜ਼ਮੀਨ ਅਸੀਂ ਖਰੀਦ ਕੇ ਤੇ ਇਹਦੇ ਅਸੀਂ 4 ਗੁਣਾ, ਅੱਜ ਉਹਨਾਂ ਨੇ ਬਿਆਨ ਚੀਮਾ ਸਾਹਿਬ ਦੇ ਲੱਗੇ ਆ 400 ਗੁਣਾ, 400% ਵਾਧਾ, ਮਤਲਬ 4 ਗੁਣਾ ਤੁਹਾਡੀ ਕੀਮਤ ਅਸੀਂ ਕਰਕੇ ਤੁਹਾਨੂੰ ਦੇਤੀ। ਆ ਸਿਰਫ ਤੇ ਸਿਰਫ ਲੋਕਾਂ ਨੂੰ ਬੇਵਕੂਫ ਬਣਾ ਰਿਹਾ ਸਰਕਾਰ has become a Ponzi government. ਲੋਕਾਂ ਨੂੰ ਇਹਦਾ ਆਪਣਾ ਚੰਗਾ ਮਾੜਾ ਦੇਖ ਕੇ ਫੈਸਲਾ ਕਰਨਾ ਚਾਹੀਦਾ। ਤੇ ਕਈ ਲੋਕਾਂ ਦੇ ਆ ਵੀ ਬਿਆਨ ਆ ਰਹੇ ਵੀ ਜੇ ਕੱਲਾ ਸਰਕਾਰ ਬਦਲ ਗਈ ਫਿਰ ਸਾਡੀ ਜ਼ਮੀਨ ਜਿਹੜੀ ਲੈ ਕੇ ਬਹਿ ਗਏ, ਉਹਦਾ ਕਰਨਗੇ ਕੀ? ਸਰ, ਸਰਕਾਰ BJP ਦੀ ਬਣਾਓ, ਕਿਸਾਨ ਦੀ ਜ਼ਮੀਨ ਨੂੰ ਕੋਈ ਹੱਥ ਨਹੀਂ ਲਾ ਸਕੂਗਾ ਸਭ ਦੀ ਮਰਜ਼ੀ ਦੇ ਬਿਨਾਂ। ਤੁਸੀਂ ਆਪਣੇ ਮਾਲਕ ਰਹੋਗੇ ਤੇ ਜਿਹੜੇ ਕਿਸੇ ਨੇ ਵੀ ਹੱਥ ਪਾ ਲਿਆ, ਜਿਹੜੇ ਕੋਈ ਮੰਤਰੀ ਹੈ, ਚਾਹੇ ਚੀਮਾ ਸਾਹਿਬ ਤੁਹਾਨੂੰ ਕਿਤੇ ਡਿਪਟੀ ਚੀਫ ਮਿਨਿਸਟਰ ਵਾਲਾ ਝਾਂਸਾ ਦੇ ਕੇ ਸਾਈਨ ਨਾ ਕਰ ਦਿਓ। ਭੰਗੂ ਸਾਹਿਬ ਕਨੀ ਦੇਖ ਲਿਓ ਤੇ ਮੁੱਖ ਮੰਤਰੀ ਸਾਹਿਬ ਤੁਸੀਂ ਵੀ ਧਿਆਨ ਕਰ ਲਿਓ। ਚੁਟਕਲੇ ਸੁਣਾਉਣ ਨਾਲ ਇਹ ਤਾਂ ਉੱਡ ਜਾਣਗੇ, ਕਹਿੰਦੇ ਊਠਾਂ ਵਾਲੇ ਤੁਰ ਜਾਣਗੇ, ਬਾਅਦ 'ਚ ਭਾਲਦੀ ਫਿਰੇਂਗੀ ਤੂੰ ਇਹਨਾਂ ਨੂੰ। ਇਹ ਕੇਜਰੀਵਾਲ ਸਾਹਿਬ ਹੋਰੇ ਤਾਂ ਇੱਥੋਂ ਸਮੇਟ ਕੇ ਦਿੱਲੀ ਭੇਜ ਦੇਣਗੇ, ਜਾ ਵੜਨਗੇ, ਮਗਰ ਜਵਾਬ ਤੁਹਾਨੂੰ ਦੇਣਾ ਪਊਗਾ। ਆ ਜਿਹੜਾ ਤੁਸੀਂ ਹਜ਼ਾਰਾਂ ਏਕੜ ਜ਼ਮੀਨ ਨੂੰ ਕਾਬੂ ਕਰ ਜਾ ਰਹੇ ਹੋ, ਲੋਕਾਂ ਦੀ ਜ਼ਮੀਨ ਹੈ, ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਹੈ। ਇਸ ਕਰਕੇ ਮੇਰੀ ਇੰਨੀ ਬੇਨਤੀ ਹੈ ਵੀ ਇਸ ਜ਼ਮੀਨ ਨੂੰ ਹੱਥ ਅਗਰ ਤੁਸੀਂ ਲਾਉਂਦੇ ਹੋ, ਤੁਸੀਂ ਕਿਸਾਨ ਦੇ ਜਿਹਦੇ ਤੁਸੀਂ ਬਾਹਲੇ ਪੱਖਪਾਤੀ ਬਣੇ ਬੈਠੇ ਸੀਗੇ, ਜਿਨ੍ਹਾਂ ਕਿਸਾਨਾਂ ਨੂੰ ਤੁਸੀਂ ਉੱਥੋਂ ਮੀਟਿੰਗ 'ਚੋਂ ਬਾਹਰ ਭਜਾਇਆ, ਆ ਤੁਸੀਂ ਲੋਕਾਂ ਦੇ ਨਾਲ ਬੜਾ ਧੱਕਾ ਕਰ ਰਹੇ ਹੋ। ਆ ਪੌਂਜ਼ੀ ਸਕੀਮ ਸਰਕਾਰ ਦੇ ਕੰਮ ਨਹੀਂ, ਤੁਸੀਂ ਲੋਕਾਂ ਦੀ ਭਲਾਈ ਦੇ ਕੰਮ ਕਰੋ, ਲੋਕ ਤੁਹਾਡੇ ਨਾਲ ਖੜਨਗੇ। ਪਰ ਇਸ ਗੱਲ ਦਾ ਅਸੀਂ BJP ਡਟ ਕੇ ਵਿਰੋਧ ਕਰੂਗੀ ਤੇ ਆ ਲੋਕਾਂ ਦੀ ਜਿਹੜੀ ਜ਼ਮੀਨ ਹੈ ਵਾਪਸ ਮਲਕੀਅਤ ਉਹਨਾਂ ਨੂੰ ਬਹਾਲ ਕਰਾਂਗੇ। ਧੰਨਵਾਦ ਸਰ।
किस तरह से एक जो कल कुंवर विजय प्रताप को सस्पेंड किया गया है, तो वो बराबर बेअदबी का मुद्दा और क्या कहते हैं, उन्होंने मजीठिया के ऊपर जो है ना जो कार्रवाई हुई थी उसके ऊपर सवाल खड़े किए।
देखिए, कुंवर विजय प्रताप जी एक बहुत ही रिप्यूटेड, बड़ा उनका नाम, IPS अधिकारी, पुलिस के ऑफिसर रहे हैं, आला ऑफिसर रहे हैं। आम आदमी कोई मेरे जैसा नासमझ आदमी इनकी झांसों में आ जाए तो और बात है, परंतु एक पुलिस अधिकारी होने के नाते मैं समझता हूं कि जब 2017 के अंदर, 14 के अंदर, 17 में जब ये केजरीवाल साहब उस आतंकवादी के घर में जाके रुके थे, बब्बर खालसा के उस करिंदे के घर पे जाके रुके थे। मैं समझता हूं आम पंजाबी को भी उसका इनकी मंशा का पता लग गया था। और आप तो कुंवर साहब, आप तो खुद पुलिस अधिकारी थे, आप इनके झांसों में कैसे आ गए? आपको क्या लगा कि ये बदलाव कर देंगे? जो लोग आतंकियों के साए में पनप रहे हैं, आतंकियों के पैसे से बनी हुई ये सरकार, आज Punjab में अमन शांति आज है कहां पे? इनके साथ इस पाप के अंदर कुंवर विजय प्रताप जी जाने अनजाने आप भी इस पाप के अंदर भागी हो गए। इसका फैसला आपको लेना पड़ेगा कि आपने सही कदम उठाया था, गलत उठाया था।
ਚੀਮਾ ਸਾਹਿਬ, ਗਿਰਗਿਟ ਦੱਸ ਰਹੇ ਆ ਅਕਾਲੀ ਕਾਂਗਰਸ, ਅਕਾਲੀ ਨੂੰ ਤੇ ਕਾਂਗਰਸ ਤੇ BJP ਨੂੰ। ਕਹਿੰਦੇ ਪਹਿਲਾਂ ਇਹਨਾਂ ਦੇ ਹੀ ਕਹਿਣਾ ਹੁੰਦਾ ਸੀ ਕਿ ਮਜੀਠੀਆ ਤੇ ਚਿੱਟਾ ਇੱਕ ਨਾਮ ਹੁੰਦਾ, ਪਰ ਹੁਣ ਇਹ ਮਜੀਠੀਆ ਦੇ ਹੱਕ ਦੇ ਵਿੱਚ ਖੜੇ।
ਦੇਖੋ, ਕੌਣ ਗਿਰਗਿਟ ਹੈ ਕਿ ਨਹੀਂ ਹੈ, ਪਹਿਲੇ ਆਪਣੇ ਮੁੱਖ ਮੰਤਰੀ ਸਾਹਿਬ ਨੂੰ ਪੁੱਛ ਲੈਣ। ਵਿਧਾਨ ਸਭਾ 'ਚ ਖੜ ਕੇ ਕਿਹਾ ਸੀ, ਉਹਨਾਂ ਨੂੰ ਵੀ ਬਰਾਬਰ ਕਟਘਰੇ 'ਚ ਖੜਾ ਕਰ ਦੇਣ, ਕੋਈ ਗਿਰਗਿਟ ਨਹੀਂ ਰਹਿਣਾ। ਜਿਨ੍ਹਾਂ ਦਾ ਉਹਨਾਂ ਨੇ ਕਿਹਾ ਸੀਗਾ ਵੀ ਮੈਂ ਤੇਰੇ ਤੇ ਸਵੇਰੇ ਪਰਚਾ ਕਰੂੰਗਾ, ਅੱਖ 'ਚ ਅੱਖ ਪਾ ਕੇ ਗੱਲ, ਪਰਚਾ ਹੈ ਕਿੱਥੇ? ਚੀਮਾ ਸਾਹਿਬ, ਉਹੀ ਜਵਾਬ ਦੇ ਦਿਓ ਜਿਨ੍ਹਾਂ ਨੂੰ ਕਹਿੰਦੇ ਸੀ ਵੀ ਮੈਨੂੰ ਪਤਾ ਲੱਗਿਆ ਧਰਮਸ਼ਾਲਾ ਮੈਂ ਕ੍ਰਿਕਟ ਮੈਚ ਦੇਖਣ ਗਿਆ ਸੀ, ਉਹਨਾਂ ਨੇ ਦੱਸਿਆ ਪੁਰਾਣੇ ਮੁੱਖ ਮੰਤਰੀ ਨੇ 2 ਕਰੋੜ ਰੁਪਏ ਦੀ ਨੌਕਰੀ ਦੇਣੀ ਕੀਤੀ ਹੈ, ਮੈਂ ਸਵੇਰੇ ਫੜ ਕੇ ਅੰਦਰ ਕਰੂੰਗਾ, ਕਿੱਥੇ ਹੈ? ਸੋ ਗਿਰਗਿਟ ਵਾਲਾ ਕੰਮ ਛੱਡੋ ਤੇ ਜਿਹੜਾ ਕੰਮ ਲੋਕਾਂ ਨੂੰ ਆਖਿਆ ਸੀਗਾ। ਪਰ ਇਹ ਨਾ ਮੁੱਖ ਮੰਤਰੀ ਜੀ ਦਾ ਭਰੋਸਾ ਕੌਣ ਕਰੂਗਾ ਸਾਹਿਬ? ਮੁੱਖ ਮੰਤਰੀ ਜੀ ਇਹਦਾ ਤਾਂ ਜਵਾਬ ਬਹੁਤ ਕੁਝ ਦੇਣ ਨਾਲ ਪਏ ਹੈ। ਮੁੱਖ ਮੰਤਰੀ ਜੀ ਕੋਲ ਕੋਈ ਪੁੱਛਣ ਵਾਲੀ ਆਪੋਜੀਸ਼ਨ ਹੀ ਹੈ ਨਹੀਂ, ਕੋਈ ਆਪੋਜੀਸ਼ਨ ਤਾਂ ਗੋਡੀ ਟੇਕ ਕੇ ਬੈਠੀ ਹੈ, ਇਸੇ ਕਰਕੇ ਪਰਚੇ ਨਹੀਂ ਹੋ ਰਹੇ। ਜਿਹੜੇ ਸਵਾਲ ਆਪੋਜੀਸ਼ਨ ਨਹੀਂ ਪੁੱਛੂਗੀ, ਅਸੀਂ ਇਸ ਗੱਲ ਦਾ ਵੀ ਜੋ ਉਹਨਾਂ ਨੇ ਹੋਰ ਕੁਝ ਕਿਹਾ ਅਸੈਂਬਲੀ 'ਚ, ਉਹਦਾ ਵੀ ਜਵਾਬ ਦਿਆਂਗੇ।
ਡਾਕਟਰ ਸਾਹਿਬ, ਗੱਲ ਚਿੱਟੇ ਦੀ ਹੋਈ ਹੈ, ਕਹਿੰਦੇ ਭਾਜਪਾ ਤੇ ਅਕਾਲੀ 2007 ਤੱਕ 17 ਤੱਕ ਰਹੀ ਹੈ, ਚਿੱਟਾ ਕੌਣ ਲੈ ਕੇ ਆਇਆ?
ਦੇਖੋ, ਚਿੱਟਾ ਲੈ ਕੇ ਆਣ ਤੇ ਚਿੱਟੇ ਵਾਲੇ ਚੱਕਰ 'ਚ ਤਾਂ ਸਾਰੇ ਪਾਸੇ ਬੈਠੇ ਤੇ ਤੁਹਾਨੂੰ ਲੋਕਾਂ ਨੇ ਅੱਜ 96 ਐਮਐਲਏ ਦੇਈ ਬੈਠੇ ਹੋ। ਤੇ ਅੱਜ ਹੋ ਕੀ ਰਿਹਾ ਹੈ? ਜਿਹਨੂੰ ਤੁਸੀਂ ਲੈ ਕੇ ਆਏ ਸੀ ਕੁੰਵਰ ਵਿਜੇ ਪ੍ਰਤਾਪ ਜੀ ਕਹਿੰਦੇ ਵੀ ਮੇਰੇ ਨਾਮ ਨੂੰ ਵੋਟਾਂ ਪਈਆਂ, ਫਿਰ ਚਿੱਟੇ ਵਾਲੇ ਮਸਲੇ 'ਚ ਉਹ ਨਹੀਂ ਬੋਲ ਰਹੇ, ਉਹ ਕੀ ਬੋਲ ਰਹੇ ਸੀ? ਸੁਣ ਲਓ ਕੀ ਕਹਿ ਰਹੇ। ਗਿਰਗਿਟ ਤਾਂ ਬਾਕੀ ਹੋਣੇ ਆ। ਕੁੰਵਰ ਵਿਜੇ ਪ੍ਰਤਾਪ ਜੀ ਨੂੰ ਤਾਂ ਘਰੇ ਜਾ ਕੇ ਖੁਦ ਕੇਜਰੀਵਾਲ ਸਾਹਿਬ ਲੈ ਕੇ ਆਏ ਸੀਗੇ। 5 ਮਿੰਟ ਬੋਲਣ ਵਾਸਤੇ ਵਿਧਾਨ ਸਭਾ 'ਚ ਉਹਨਾਂ ਨੇ ਤਰਲੇ ਹਾੜੇ ਕੱਢ ਲਏ ਮੁੱਖ ਮੰਤਰੀ ਦੇ, ਮੈਨੂੰ 5 ਮਿੰਟ ਟਾਈਮ ਤਾਂ ਦੇ ਦਿਓ। ਉਹਦੀ ਜ਼ਬਾਨ ਤਾਲਾਬੰਦੀ ਕਰ ਰੱਖੀ ਹੈ। ਆਹ ਸਰਕਾਰ ਟੋਟਲੀ ਸਾਹਿਬ ਪੈਸੇ ਕਮਾਉਣ ਤੇ ਲੱਗੀ ਹੋਈ ਹੈ। ਕਈ ਸਾਥੀ ਕਹਿ ਦਿੰਦੇ ਆ, ਮੈਂ ਪਹਿਲਾਂ ਇਹਨਾਂ ਨੂੰ ਕਿਹਾ ਸੀ ਪੁਰਾਣੇ ਟਾਈਮ ਦੇ ਅੰਦਰ ਤਾਂ ਲੋਕ ਜਿਹੜੇ ਆ ਲੀਡਰ ਛੇਤੀ ਕਮਾਈ ਕਰਨ ਵਾਸਤੇ ਰਾਜਨੀਤੀ 'ਚ ਆਉਂਦੇ, ਉਹ ਹਰੇਕ ਮਿਨਿਸਟਰੀ ਨੂੰ ATM ਸਮਝਦੇ ਸੀ ਵੀ ਮੰਤਰੀ ਬਣੇ ਤੇ ਪੈਸੇ ਕੱਢ ਲਾਂਗੇ। ਕੇਜਰੀਵਾਲ ਸਾਹਿਬ ਦੇ ਦਿੱਲੀ ਵਾਲੀ ਟੀਮ ਨੇ ਆ ਕੇ Punjab ਨੂੰ ਇੱਕ ਬੈਂਕ ਬਣਾਤਾ ਵੀ ਨਿਚੋੜ ਕੇ Punjab ਨੂੰ ਲੈ ਜਾਓ। ATM 'ਚ ਤਾਂ ਥੋੜੇ ਬਹੁਤ ਹੀ 5000 ਰੁਪਏ ਸ਼ਾਇਦ ਇੱਕ ਮੌਕੇ ਤੇ ਨਿਕਲਦੇ। ਇਹਨਾਂ ਨੇ ਹਜ਼ਾਰਾਂ ਕਰੋੜ ਇਸ ਚੋਂ ਕੱਢਣ ਦੀ ਸਕੀਮ ਬਣਾਈ ਹੈ। ਉਹ Punjab ਦੇ ਖੂਨ ਪਸੀਨੇ ਦੀ ਕਮਾਈ ਹੈ, ਉਹ BJP ਇਹਨਾਂ ਨੂੰ ਨਹੀਂ ਕੱਢਣ ਦੇਊਗੀ। ਧੰਨਵਾਦ ਸਾਹਿਬ।
ਜਾਖੜ ਸਾਹਿਬ, ਬਿਕਰਮ ਮਜੀਠੀਆ ਉੱਪਰ ਜਿਹੜੀ ਕਾਰਵਾਈ ਹੋਈ, ਉਸ ਨੂੰ ਲੈ ਕੇ ਤੁਸੀਂ ਕਿਵੇਂ ਦੇਖਦੇ ਹੋ ਕਿ ਵਾਕਈ ਉਹ ਸਹੀ ਆ ਜਾਂ ਗਲਤ?
ਸਭ ਗਲਤ ਸਹੀ ਸੁਨੀਲ ਜਾਖੜ ਕੋਰਟ ਹੈ ਨਹੀਂ, ਕੋਰਟ ਨੇ ਫੈਸਲਾ ਕਰਨਾ ਹੈ। ਮੇਰਾ ਤਾਂ ਇੰਨਾ ਹੀ ਕਹਿਣਾ ਹੈ, ਕਾਰਵਾਈ ਹੋਵੇ, ਸਾਰਿਆਂ ਤੇ ਹੋਵੇ। ਪਿਕ ਐਂਡ ਚੂਜ਼ ਕਰਨ ਦਾ ਕੋਈ ਕਿਸੇ ਕੋਲ ਅਧਿਕਾਰ ਨਹੀਂ। ਮੁੱਖ ਮੰਤਰੀ ਸਾਹਿਬ ਨੂੰ ਕਿਸੇ ਕਨਸਟੀਟਿਊਸ਼ਨ ਨੇ ਇੰਨਾ ਅਧਿਕਾਰ ਨਹੀਂ ਦਿੱਤਾ ਵੀ ਜਿਹੜਾ ਉਹਨਾਂ ਦੇ ਪੈਰ ਫੜ ਲਵੇ ਉਹਦੇ ਤੇ ਪਰਚਾ ਕਰਨ ਦੀ ਲੋੜ ਨਹੀਂ, ਤੇ ਜਿਹੜਾ ਉਹਨਾਂ ਨੂੰ ਮੁੱਛ ਤੇ ਤਾ ਦੇ ਕੇ ਵੰਗਾਰ ਦੇ ਉਹਦੇ ਤੇ ਰੇਡ ਕਰਵਾ ਦਿਓ। ਇਸ ਕਰਕੇ ਜਿਨ੍ਹਾਂ ਨੇ ਪੈਰ ਫੜੇ ਆ ਜਾ ਕੇ ਰਾਤ ਨੂੰ ਹਨੇਰੇ 'ਚ, ਉਹਨਾਂ ਤੇ ਵੀ ਪਰਚੇ ਕਰਾਓ। ਜਿਨ੍ਹਾਂ ਦੇ ਨਾਮ ਮੁੱਖ ਮੰਤਰੀ ਜੀ ਨੇ ਲਏ ਸੀਗੇ, ਉਹਨਾਂ ਦੇ ਵੀ ਖਾਤੇ ਫਰੋਲੋ ਤੇ ਬਾਕੀ ਵੀ ਆਪਣੇ ਲੀਡਰਾਂ ਦੇ ਵੀ ਫਰੋਲੋ। ਬਾਕੀ ਸਾਰੇ ਲੀਡਰਾਂ ਦੇ ਇਰਰਿਸਪੈਕਟਿਵ, ਚਾਹੇ ਕੋਈ BJP ਦੇ ਹੈ, ਚਾਹੇ ਕਾਂਗਰਸ ਦੇ ਹੈ, ਚਾਹੇ ਆਮ ਆਦਮੀ ਪਾਰਟੀ ਦੇ ਹੈ, ਅਕਾਲੀਆਂ ਦੇ, ਸਾਰਿਆਂ ਦੇ ਖਾਤੇ ਫਰੋਲੇ ਜਾਣ ਲੋਕਾਂ ਦੇ ਸਾਹਮਣੇ। ਆ ਜਿਹੜੀ ਲੀਡਰਾਂ ਦੀ ਬਦਨਾਮੀ ਹੋ ਰਹੀ ਹੈ ਸਾਰਿਆਂ ਦੀ ਵੀ ਸਾਰੇ ਚੋਰ ਹੈ, ਉਹਦਾ ਆਕਲੰਕ ਖਤਮ ਹੋਣਾ ਚਾਹੀਦਾ। Thank you.
ਇੱਕ ਸਵਾਲ ਹੋਰ, ਜਿਹੜੀ 2002 ਦੇ